ਵੀ ਲੋਕ ਬਹੁਤ ਵੱਡੇ ਹੁੰਦੇ ਨੇ ਯਾਰ। ਉਹ ਅਕਾਲੀ ਦਲ ਦੇ ਦੋ ਤਿੰਨ ਟੋਟੇ ਹੋ ਗਏ, ਦੋ ਤਿੰਨ ਹੋਰ ਹੋਣਗੇ ਹੁਣ, ਹੈਨਾ? ਮੈਂ ਬਣੂੰਗਾ, ਮੈਂ ਬਣੂੰਗਾ, ਤੂੰ ਤਾਂ ਸਟੇਜ ਤੇ ਲੜ ਪੈਂਦੇ ਨੇ।
ਸ਼੍ਰੋਮਣੀ ਅਕਾਲੀ ਦਲ ਦੇ ਦੋ ਹਿੱਸਿਆਂ ਦੇ ਵਿੱਚ ਵੰਡੇ ਜਾਣ ਤੋਂ ਬਾਅਦ ਲਗਾਤਾਰ ਪੰਜਾਬ ਦੀ ਸਿਆਸਤ ਵੀ ਭਖਦੀ ਹੋਈ ਨਜ਼ਰ ਆ ਰਹੀ ਹੈ। ਉੱਥੇ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜੋ ਕਿ ਬੀਤੀ ਦਿਨ ਚਮਕੌਰ ਸਾਹਿਬ ਵਿਖੇ ਪਹੁੰਚੇ, ਉਹਨਾਂ ਵੱਲੋਂ ਹਸਪਤਾਲ ਦਾ ਉੱਥੇ ਉਦਘਾਟਨ ਵੀ ਕੀਤਾ ਗਿਆ। ਇਸ ਦੌਰਾਨ ਉਹਨਾਂ ਵੱਲੋਂ ਡਾਕਟਰਾਂ ਦੇ ਨਾਲ ਤੇ ਮਰੀਜ਼ਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਤੇ ਨਾਲ ਹੀ ਸਟੇਜ ਤੇ ਧਮਾਕੇਦਾਰ ਭਾਸ਼ਣ ਵੀ ਦਿੱਤਾ ਗਿਆ। ਦੱਸ ਦਈਏ ਕਿ ਸਟੇਜ ਤੇ ਭਾਸ਼ਣ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅਕਾਲੀ ਦਲ ਦੇ ਵੱਡੇ ਲੀਡਰਾਂ ਤੇ ਨਿਸ਼ਾਨੇ ਵੀ ਸਾਧੇ ਗਏ ਨੇ। ਉਹਨਾਂ ਨੇ ਕਿਹਾ ਕਿ ਇਹ ਸਿਰਫ ਆਪਸ ਦੇ ਵਿੱਚ ਕੁਰਸੀ ਲਈ ਲੜ ਰਹੇ ਨੇ, ਇਹਨਾਂ ਨੂੰ ਪੰਜਾਬ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਦੱਸ ਦਈਏ ਕਿ ਇਸ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਾਂਗਰਸ ਤੇ ਵੀ ਨਿਸ਼ਾਨਾ ਸਾਧਿਆ ਗਿਆ ਤੇ ਇਸ ਦੌਰਾਨ ਹੀ ਉਹਨਾਂ ਵੱਲੋਂ ਦੱਸ ਦਈਏ ਕਿ ਪਿਛਲੇ ਦਿਨੀ ਹੀ ਬਿਕਰਮ ਸਿੰਘ ਮਜੀਠੀਆ ਤੇ ਜਿਹੜੀ ਕਾਰਵਾਈ ਹੋ ਰਹੀ ਹੈ, ਉਸ ਨੂੰ ਲੈ ਕੇ ਵੀ ਕਈ ਵਾਰ ਨਿਸ਼ਾਨਾ ਸਾਧਿਆ ਗਿਆ, ਤਿੱਖਾ ਹਮਲਾ ਕੀਤਾ ਗਿਆ। ਸੁਣੋ ਤੁਸੀਂ ਹੋਰ ਕੀ ਕੁਝ ਕਹਿ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ।
ਕੀ ਮੈਂ ਵੀ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ, ਪਰ ਅੱਖੀਂ ਅੱਖੀਂ ਦੇਖਿਆ 10 ਮਾਰਚ 2022 ਨੂੰ ਵੀ ਲੋਕ ਬਹੁਤ ਵੱਡੇ ਹੁੰਦੇ ਨੇ ਯਾਰ। ਉਹ ਫਿਰਦੇ ਨੇ ਹੁਣ ਜੌਕਦੇ। ਉਹ ਅਕਾਲੀ ਦਲ ਦੇ ਦੋ ਤਿੰਨ ਟੋਟੇ ਹੋ ਗਏ, ਦੋ ਤਿੰਨ ਹੋਰ ਹੋਣਗੇ ਹੁਣ। ਆਪਸ 'ਚ ਲੜਨ ਲੱਗ ਗਏ। ਉਹ ਉਹਨੂੰ ਕੁਝ ਕਹੀ ਜਾਂਦਾ, ਉਹ ਉਹਨੂੰ ਕਹੀ ਜਾਂਦਾ, ਉਹ ਕਹਿੰਦਾ ਮੈਂ ਅਕਾਲੀ ਦਲ ਆ, ਉਹ ਕਹਿੰਦਾ ਮੈਂ ਅਕਾਲੀ ਦਲ ਆ। ਕੋਈ ਐਂ ਕਹਿੰਦਾ ਵੀ ਮੈਂ ਪੰਜਾਬ ਆ, ਵੀ ਮੈਂ ਪੰਜਾਬ ਵਾਸਤੇ ਗੱਲ ਕਰੂੰਗਾ? ਨਾ ਜੀ, ਹੁਣ ਮੈਂ ਬਣੂੰਗਾ, ਮੈਂ ਬਣੂੰਗਾ। ਕਾਂਗਰਸ ਵੀ ਇਹੀ ਕਹੀ ਜਾਂਦੀ ਹੈ। ਕਾਂਗਰਸ ਤਾਂ ਸੱਤ ਅੱਠ ਮੁੱਖ ਮੰਤਰੀ ਫਿਰਦੇ ਆ ਤੁਰੇ, ਹੈਨਾ? ਮੈਂ ਬਣੂੰਗਾ, ਮੈਂ ਬਣੂੰਗਾ, ਤੂੰ ਤਾਂ ਸਟੇਜ ਤੇ ਲੜ ਪੈਂਦੇ ਨੇ ਵੀ ਆਹ ਕੁਰਸੀ ਮੇਰੀ, ਉਹ ਕੁਰਸੀ ਉਹਦੀ ਕਿਉਂ ਮੇਰੀ, ਇੱਧਰਲੇ ਪਾਸੇ ਕਿਉਂ, ਉਹਦੀ ਇੱਧਰਲੇ ਪਾਸੇ ਕਿਉਂ, ਐਂ ਹੀ ਲੜ ਪੈਂਦੇ ਨੇ। ਇਹਨਾਂ ਦੀਆਂ ਲੜਾਈਆਂ ਕੁਰਸੀ ਦੀਆਂ ਨੇ, ਸਾਡੀਆਂ ਲੜਾਈਆਂ ਆਮ ਲੋਕਾਂ ਦੀ ਜ਼ਿੰਦਗੀ ਦੀਆਂ ਨੇ। 55,000 ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਤੁਹਾਡਾ ਪੁੱਤ ਖੜਾ ਹੈ, ਤੁਹਾਡਾ ਭਾਈ ਖੜਾ ਹੈ। 55,000 ਸਰਕਾਰੀ ਨੌਕਰੀਆਂ ਤੁਹਾਡੇ 'ਚ ਵੀ ਹੋਣਗੇ ਜਿਨ੍ਹਾਂ ਦੇ ਰਿਸ਼ਤੇਦਾਰਾਂ ਨੂੰ ਜਾਂ ਕਿਸੇ ਦੇ ਘਰਦਿਆਂ ਨੂੰ ਕੋਈ ਨੌਕਰੀ ਮਿਲੀ ਹੋਊ। 1 ਰੁਪਈਆ ਸਾਬਤ ਕਰ ਦਿਓ ਕਿ 1 ਰੁਪਈਆ ਲੱਗ ਗਿਆ ਯਾਰ, ਭਗਵੰਤ ਮਾਨ ਨੂੰ ਚਾਹ ਪਿਉਣੀ ਪੈ ਗਈ 1 ਰੁਪਈਏ ਦੀ। ਨੌਕਰੀ ਤਾਂ ਮਿਲ ਗਈ, ਪਰ ਭਗਵੰਤ ਮਾਨ ਨੂੰ 1 ਰੁਪਈਏ ਦੀ ਚਾਹ ਪਿਉਣੀ ਪੈ ਗਈ। ਸਾਬਤ ਕਰ ਦਿਓ ਜੀ। ਇਹ ਗੱਲ ਕਹਿਣੀ ਬਹੁਤ ਸੌਖੀ ਹੈ ਜਨਾਬ, ਨਿਭਾਉਣੀ ਬਹੁਤ ਔਖੀ ਹੈ।
ਸਿਫਾਰਿਸ਼ ਦੱਸ ਦਿਓ ਵੀ ਕਿਸੇ ਐਮਐਲਏ ਦੀ ਸਿਫਾਰਿਸ਼ ਜਾਂ ਮੰਤਰੀ ਦੀ ਸਿਫਾਰਿਸ਼ ਲੱਗ ਗਈ, ਸਾਡੇ ਮੁੰਡੇ ਦੇ ਨੰਬਰ ਵੱਧ ਸੀ, ਘੱਟ ਵਾਲਾ ਲੈ ਗਿਆ ਕਿਉਂਕਿ ਉਹਨੂੰ ਐਮਐਲਏ ਜਾਣਦਾ ਸੀ ਜਾਂ ਮੰਤਰੀ ਜਾਣਦਾ। ਇੱਕ ਇੱਕ ਬੰਦਾ ਖੜਾ ਕਰ ਦਿਓ ਜੀ, ਮੈਂ ਚੈਲੰਜ ਕਰਦਾ। ਇੱਕ 55,000 ਚੋਂ ਇੱਕ ਬੰਦਾ ਖੜਾ ਕਰ। ਸੱਚੀ ਨੀਤ ਨਾਲ ਕੰਮ ਕਰਨਾ ਚਾਹੀਦਾ। ਫਿਰ ਜੇ ਅਸੀਂ ਵੀ ਐਂ ਕਰਨ ਲੱਗ ਗਏ, ਫਿਰ ਉਹਨਾਂ 'ਚ ਤੇ ਆਪਣੇ 'ਚ ਫਰਕ ਹੀ ਰਹਿ ਗਿਆ ਜੀ। ਫਰਕ ਕੀ ਰਹਿ ਗਿਆ ਫਿਰ?